ਜਵਜੀ ਸਾਹਿਬ ਵੀ 38 ਪੌੜੀਆਂ 5 ਪੜਤਲ ਸਹਿਜ ਪਾਠ ਵੀ ਚਲੇ ਗਿਆ ਖੰਡ ਪਾਠ ਵੀ ਹੁਣ ਸੁਖਮਨੀ ਸਾਹਿਬਾ ਵੇਖੋ ਕਿੰਨਾ ਚ ਚਕਾਰਾ ਸੀ ਗੁਰਬਰਿਆ ਕਾਲ ਸਤਿ ਸ੍ਰੀ ਅਕਾਲ ਤੇ ਕਿੰਨਾ ਕੁ ਰਹਿ ਗਿਆ ਸਾਸਿਕਾਲ ਇਦਾਂ ਹੀ ਨਾ ਕਹਣਾ ਸਾਸਿਕਾਲ ਹੀ ਕਹਿੰਦੇ ਸਾਰੇ ਕੋਈ ਅਰਥ ਨਹੀਂ ਹੁੰਦਾ ਕੱਟਦਾ ਡੰਡ ਲਾਤੀ ਉਹਦੀ ਇਦਾਂ ਹੀ ਮਜਹਬੀ ਸਿੱਖ ਉਹਨੂੰ ਕੀ ਬਣਾਉਂਦਾ ਮਜਹਬੀ ਹਾ ਹਾ ਕਰਦਾ ਵਿੱਚੋਂ ਸਾਰਾ ਅਰਥ ਹਾ ਹੈ ਤੇ ਹੈ ਮਜਹਬੀ ਜਿਹੜੇ ਮਰਤੇ ਜਾਂਦੇ ਸੀ ਕੱਟਤੇ ਜਾਂਦੇ ਸੀ ਆਰਿਆਂ ਤੇ ਚੜ ਜਾਂਦੇ ਸੀ ਦੇਗਾਂ ਤੇ ਕੜ ਜਾਂਦੇ ਸੀ ਪਰ ਗੁਰੂ ਦੀ ਸਿੱਖੀ ਨਹੀਂ ਛੱਡਦੇ ਜਦੋਂ ਉਹ ਇਹ ਲੈਕਚਰ ਮੈਂ ਕੀਤਾ ਉਹ ਇੱਕੇ ਈ ਕੰਮ ਬਿਆ। ਇਹੀ ਚੀਜ਼ ਕਰਕੇ ਮਾਰੇ ਦੇ ਕੇ ਗਿਆ ਨਾ ਸਾਨੂੰ ਆਹ ਸਟੇਜ ਖੂਨ ਖੋਲਦਾ ਹੈ ਸੰਗਤ ਜੈਸੀ ਰੰਗਤ ਮੈਂ ਕਿਹਾ ਕੀ ਹੋਇਆ ਈ ਕਹਿੰਦੇ ਬਾਬਾ ਜੀ ਕੀ ਬੋਲਤਾ ਤੁਸੀਂ ਮੈਂ ਕਿਹਾ ਤੁਹਾਡੇ ਵੱਡਿਆਂ ਦਾ ਇਤਿਹਾਸ ਭਾਈ ਸੰਗਤ ਸਿੰਘ ਉਹ ਸਿੱਖ ਸੀ ਜਿਹਨੂੰ ਮਾਰੇ ਨੇ ਆਪਣੀ ਦਸਤਾਰ ਕੱਲਾ ਕੱਲਾ ਪੇਚ ਲਾ ਕੇ ਸਜਾਈ। ਸ਼੍ਰੀ ਸਾਹਿਬ ਪਾਇਆ ਚੋਲਾ ਪਾਇਆ ਸਰੂਪਾ ਤੇ ਭਾਈ ਸਾਹਿਬ ਰੋਪੇ। ਕਹਿੰਦੇ ਪਾਤਸ਼ਾਹ ਸਾਨੂੰ ਤੇ ਉਹ ਲੋਕ ਸੀ ਜਿਨ੍ਹਾਂ ਨੂੰ ਲੋਕੀ ਬੋਰੀ ਤੇ ਝੂਠੇ ਭਾਂਡੇ ਮਝਾਉਂਦੇ ਸੀ ਤੁਸਾਂ ਨੇ ਏਡਾ ਮਾਣ ਦਿੱਤਾ ਮਾਰੇ ਕਿਨੇ ਮੈਂ ਵਾਅਦਾ ਕੀਤਾ ਸੀ ਜਿੱਦ ਦਿਨ ਖੰ